ਤਖਤ ਜਥੇਦਾਰ ਸਾਹਿਬਾਨ ਵੱਲੋਂ ਬੜਾ ਕਲੀਅਰ ਕਿਹਾ ਗਿਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ Inquiry ਕਰਨ ਦਾ ਕੋਈ ਅਧਿਕਾਰ ਨਹੀਂ ਉਹਨੇ ਕਮੇਟੀ ਕੋਲੇ। ਸੋ ਉਹ ਬਿਲਕੁਲ ਗਲਤ ਹੋਇਆ। ਜੇ ਅਸੀਂ ਜਥੇਦਾਰ ਸਾਹਿਬਾਨ ਦੀ ਨਹੀਂ ਮੰਨਾਂਗੇ ਤਾਂ ਮੇਰਾ ਖਿਆਲ ਆ ਵੀ ਫਿਰ ਤਾਂ ਬੜੀ ਮਾੜੀ ਗੱਲ ਆ। ਪ੍ਰੈਸ਼ਰ ਤਾਂ ਹਰੇਕ ਤੇ ਹੁੰਦਾ ਵਾ, ਲੇਕਿਨ ਮੰਨਣਾ ਨਾ ਮੰਨਣਾ ਤੁਹਾਡੇ ਤੇ ਆਉਂਦਾ ਵੀ ਕਿਉਂ ਪੰਜ ਮੈਂਬਰ ਹਾਜ਼ਰ ਨੇ, ਪੰਜ ਦੇ ਪੰਜ ਅਸੀਂ ਹਾਜ਼ਰ ਹਾਂ, ਫੈਸਲਾ ਦੇਤਾ ਸੀ। ਬਹੁਮਤ ਲਈ ਵੀ ਚਾਰ ਚਾਹੀਦੇ, ਸਾਡੇ ਕੋਲ ਤਾਂ ਪੰਜ ਹਾਜ਼ਰ ਹੈਗੇ।
ਤਾਂ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਮੈਂਬਰ ਜੋ ਅੱਜ ਪਟਿਆਲਾ ਪਹੁੰਚੇ ਸੀ, ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਦੇ ਵਿੱਚੋਂ Manpreet Singh Ayali ਸਾਡੇ ਨਾਲ ਮੌਜੂਦ ਨੇ। ਅਯਾਲੀ ਸਾਹਿਬ, ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਜਿਹੜਾ ਲਿਆ ਗਿਆ ਹੈ, ਕੀ ਕਰਨ ਜਾ ਰਹੇ ਨੇ ਅੱਗੇ?
ਦੇਖੋ, ਅੱਜ ਪੰਜ ਮੈਂਬਰ ਹਾਜ਼ਰ ਹੋਏ ਸੀਗੇ ਤੇ ਪੰਜੇ ਹੀ ਮੈਂਬਰ ਨੇ ਜਿਹੜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਅਤੇ ਸਰਬਸੰਮਤੀ ਨਾਲ ਪੰਜਾਂ ਮੈਂਬਰਾਂ ਨੇ ਜਿਹੜੀ ਇੱਕ ਚਿੱਠੀ ਲਿਖ ਕੇ ਭੇਜੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਕਿ ਜਿਹੜੀ ਕਮੇਟੀ ਤਖਤ ਸਾਹਿਬ ਵੱਲੋਂ ਬਣਾਈ ਗਈ ਸੀਗੀ ਜਥੇਦਾਰ ਸਾਹਿਬਾਨ ਵੱਲੋਂ ਦੋ ਤਰੀਕ ਨੂੰ, ਉਹਨੂੰ ਭਰਤੀ ਕਰਨ ਦੀ ਜਿਹੜੀ ਜ਼ਿੰਮੇਵਾਰੀ ਲਾਈ ਗਈ ਸੀ ਵੀ ਇਹ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਕਰੂਗੀ ਅਤੇ ਵਿਧਾਨ ਮੁਤਾਬਕ ਭਰਤੀ ਹੋਊਗੀ, ਹਰੇਕ ਮੈਂਬਰ ਦਾ ਆਧਾਰ ਕਾਰਡ ਲੱਗੂਗਾ ਅਤੇ ਪ੍ਰਧਾਨ ਤੇ ਅਗਲੀ ਜਿਹੜੀਆਂ ਸਾਰੇ ਮੈਂਬਰਾਂ ਦੀ ਚੋਣ ਕਰੂਗੀ ਕਮੇਟੀ।
ਜਿਹੜੀ ਪਹਿਲਾਂ ਅਕਾਲੀ ਦਲ ਦੇ ਵੱਲੋਂ ਭਰਤੀ ਕੀਤੀ ਗਈ ਆ ਹੁਣ ਤੱਕ, ਉਹਨੂੰ ਸੱਤ ਮੈਂਬਰੀ ਕਮੇਟੀ ਕਿਵੇਂ ਦੇਖਦੇ ਹੋ? ਉਹਦੇ ਬਾਰੇ ਕੁਝ ਰਿਕਮੈਂਡ ਕੀਤਾ ਜਾਊ?
ਅਸ ਨਹੀਂ, ਬਿਲਕੁਲ ਉਹਦੇ ਵਿੱਚ ਲਿਖ ਦਿੱਤਾ ਗਿਆ ਵੀ ਉਹ ਇਸ ਕਮੇਟੀ ਨੂੰ ਲਾਂਭੇ ਰੱਖ ਕੇ ਮਾਨਤਾ ਨਾ ਦੇ ਕੇ ਸਿੱਧੀ ਭਰਤੀ ਕਰ ਲਈ ਉਹਨਾਂ ਨੇ। ਉਹ ਅੱਗੇ ਸਾਨੂੰ ਕੀ ਹੁਕਮ ਨੇ ਦੱਸ ਦੇਣ ਜਥੇਦਾਰ ਸਾਹਿਬਾਨ ਭਰਤੀ ਸੰਬੰਧੀ, ਜੋ ਸਾਨੂੰ ਅਗਲੇ ਹੁਕਮ ਹੋਣਗੇ ਅਸੀਂ ਉਹ 'ਤੇ ਪਹਿਰਾ ਦੇਵਾਂਗੇ ਡਟ ਕੇ।
ਜੇ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆ ਜਾਂਦੇ ਨੇ ਕੋਈ ਨਵੀਂ ਅਕਾਲੀ ਦਲ ਤੁਸੀਂ ਜਿਹੜਾ ਉਸ ਦੇ ਵੱਲ ਵਧੋ, ਤੁਸੀਂ ਜੋ ਜੋ ਅਕਾਲ ਤਖਤ ਸਾਹਿਬ ਤੋਂ
ਜੋ ਵੀ ਜੋ ਵੀ ਹੁਕਮ ਹੋਣਗੇ ਉਹ 'ਤੇ ਪਹਿਰਾ ਦੇਵਾਂਗੇ ਜੋ ਸਾਨੂੰ।
ਤੇ ਜੋ SGPC ਦੇ ਵਿੱਚ ਜਿਹੜੀ ਆਹ ਕਮੇਟੀ ਬਣਾਈ ਗਈ ਸੀ, ਉਸ ਦੇ ਵਿੱਚੋਂ ਦੋ ਮੈਂਬਰ, ਚਾਹੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਚਾਹੇ ਬਡੂੰਗਰ ਸਾਹਿਬ ਨੇ, ਉਹ ਵੱਖ ਕਰ ਗਏ ਆਪਣੇ ਆਪ ਨੂੰ। ਉਹ ਕਹਿ ਅਕਾਲ ਤਖਤ ਸਾਹਿਬ ਨੂੰ ਕਹਿ ਰਹੇ ਆ ਕਿ ਸਾਨੂੰ ਇਸ ਤੋਂ ਅਲੱਗ ਕਰ ਦਿੱਤਾ ਜਾਵੇ। ਕੀ ਸਮਝਿਆ ਜਾਵੇ ਇਸ ਨੂੰ? ਅਕਾਲ ਤਖਤ ਸਾਹਿਬ ਵੱਲ ਪਿੱਠ ਕੀਤੀ ਸਮਝਿਆ ਜਾਵੇ?
ਦੇਖੋ, ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੰਗਤ ਆ ਜਿਹੜੀ ਹੈ ਨਾ, ਜਥੇਦਾਰ ਸਾਹਿਬਾਨ ਤੇ ਸੰਗਤ ਨੇ ਫੈਸਲਾ ਕਰਨਾ ਇਹਨਾਂ ਗੱਲਾਂ ਦਾ ਵੀ ਉਹਨਾਂ ਬਾਰੇ ਕੀ ਸੋਚਦੇ ਆ।
ਨਹੀਂ, ਉਹਨਾਂ ਤੇ ਕੋਈ ਤੁਸੀਂ ਪ੍ਰੈਸ਼ਰ ਸਮਝਦੇ ਹੋ? ਉਹ ਉਹਨਾਂ ਦੇ ਆਪਣਾ ਮਨ ਸੀ ਇਹੋ ਜਿਹਾ ਤੁਹਾਨੂੰ ਪਿਛਲੀ ਮੀਟਿੰਗਾਂ ਦੇ ਵਿੱਚ ਲੱਗਿਆ, ਜਾਂ ਉਹਨਾਂ ਨੇ ਕਿਸੇ ਪ੍ਰੈਸ਼ਰ ਹੇਠ ਇਹੋ ਜਿਹੀ?
ਦੇਖੋ, ਪ੍ਰੈਸ਼ਰ ਤਾਂ ਹਰੇਕ ਤੇ ਹੁੰਦਾ ਵਾ, ਲੇਕਿਨ ਮੰਨਣਾ ਨਾ ਮੰਨਣਾ ਤੁਹਾਡੇ ਤੇ ਆਉਂਦਾ ਵੀ ਕੀ ਤੁਸੀਂ ਆਪਣੀ ਉਹ ਸਿਰਮੌਰ ਸੰਸਥਾ ਜਿਹੜੀ ਸਾਡੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਵਿੱਤਰ ਸਥਾਨ ਆ, ਜਿਸ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈਗਾ, ਕੀ ਅਸੀਂ ਉਹਨੂੰ ਸਮਰਪਿਤ ਹੋਣਾ ਕਿ ਆਪਣੇ ਨਿੱਜੀ ਮੁਫਾਦਾਂ ਨੂੰ ਦੇਖਣਾ ਵਾ? ਇਸ ਲਈ ਅਸੀਂ ਸਮਰਪਿਤ ਹੈਗੇ ਆ ਤੇ ਸਾਡਾ ਆਪਣਾ ਕੋਈ ਮਫਾਦ ਨਹੀਂ ਹੈਗਾ।
ਤੁਸੀਂ ਉਹ ਦੋ ਮੈਂਬਰਾਂ ਦੇ ਬਾਹਰ ਜਾਂ ਵਾਪਸ ਲੈ ਜਾਣ ਨੂੰ ਫੈਸਲੇ ਨੂੰ, ਅਸਤੀਫਾ ਇੱਕ ਦਿਨਾਂ ਕਹਿ ਲਿਆ ਜਾਵੇ ਸੱਤ ਮੈਂਬਰੀ ਕਮੇਟੀ, ਉਸ ਤੋਂ ਬਾਅਦ ਕਮਜ਼ੋਰ ਹੋਇਆ ਫੀਲ ਕਰਦੇ ਹੋ ਜਾਂ ਕੀ?
ਨਹੀਂ ਨਹੀਂ, ਕਮਜ਼ੋਰ ਕਿਉਂ? ਪੰਜ ਮੈਂਬਰ ਹਾਜ਼ਰ ਨੇ, ਪੰਜ ਦੇ ਪੰਜ ਅਸੀਂ ਹਾਜ਼ਰ ਹਾਂ, ਫੈਸਲਾ ਦੇਤਾ ਸੀ। ਬਹੁਮਤ ਲਈ ਵੀ ਚਾਰ ਚਾਹੀਦੇ, ਸਾਡੇ ਕੋਲ ਤਾਂ ਪੰਜ ਹਾਜ਼ਰ ਹੈਗੇ ਆ। ਹਾਂਜੀ,
ਤੁਸੀਂ ਮਤਲਬ ਬਹੁਮਤ ਮੰਨਦੇ ਹੋ ਜੀ, ਕਹਿਣ ਦਾ ਮਤਲਬ ਵੀ ਸਟਰੋਂਗ ਆ।
ਬਹੁਮਤ, ਹਾਂ, ਪੰਜ ਮੈਂਬਰ ਹਾਜ਼ਰ ਨੇ, ਪੰਜਾਂ ਨੇ ਲਿਖ ਕੇ ਭੇਜ ਦਿੱਤਾ।
ਹਾਂ, ਤੇ ਇਸ ਤੋਂ ਬਾਅਦ ਤੁਸੀਂ ਹੁਣ ਜਿਸ ਤਰ੍ਹਾਂ ਦਾ ਹੁਕਮ ਤੁਹਾਨੂੰ ਹੁੰਦਾ, ਚਾਹੇ ਉਹ ਨਵੀਂ ਭਰਤੀ ਸ਼ੁਰੂ ਕਰਨ ਦਾ ਹੁਕਮ ਹੁੰਦਾ ਤੇ ਚਾਹੇ ਨਵੀਂ ਪਾਰਟੀ ਬਣਾਉਣ ਦਾ ਹੁਕਮ ਹੁੰਦਾ, ਤੁਸੀਂ ਤਿਆਰ ਕਰਨ ਲਈ ਤਿਆਰ?
ਹਾਂ, ਬਿਲਕੁਲ ਬਿਲਕੁਲ, ਅਸੀਂ ਨਹੀਂ, ਸਮੁੱਚਾ ਪੰਥ ਹਾਜ਼ਰ ਹੋਊਗਾ ਉਹਦੇ ਲਈ, ਸਮੁੱਚੀ ਸਿੱਖ ਕੌਮ ਹਾਜ਼ਰ ਆ।
ਦੁਨੀਆ 'ਤੇ ਬੈਠੇ ਸਾਰੇ ਸਿੱਖ ਹਾਜ਼ਰ ਹੋਣਗੇ।
ਅਯਾਲੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਮਾਮਲਾ ਜਿਹੜਾ ਪਿਛਲੇ ਦਿਨਾਂ 'ਚ ਜਾਂ ਜਿਸ ਤਰ੍ਹਾਂ ਦੇ ਦੋਸ਼ ਉਹਨਾਂ ਦੇ ਉੱਤੇ ਲੱਗੇ, ਉਹਨਾਂ ਨੂੰ ਦਮਦਮਾ ਸਾਹਿਬ ਦੇ ਜਥੇਦਾਰ ਤੋਂ ਜਿਹੜਾ ਲਾਹ ਦਿੱਤਾ ਗਿਆ, ਵਾਂਝੇ ਕਰ ਦਿੱਤਾ ਜਾਣਾ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਉਹ ਜੋ ਵੀ ਹੋਇਆ ਗਲਤ ਹੋਇਆ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਵੱਲੋਂ ਬੜਾ ਕਲੀਅਰ ਕਿਹਾ ਗਿਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ ਇਨਕੁਆਇਰੀ ਕਰਨ ਦਾ ਕੋਈ ਅਧਿਕਾਰ ਨਹੀਂ ਉਹਨੇ ਕਮੇਟੀ ਕੋਲੇ। ਉਸ ਦੇ ਬਾਵਜੂਦ ਉਹਨੇ ਇਨਕੁਆਇਰੀ ਕਰਕੇ ਉਹਨਾਂ ਨੂੰ ਫਾਰਗ ਕੀਤਾ। ਸੋ ਉਹ ਬਿਲਕੁਲ ਗਲਤ ਹੋਇਆ। ਜੇ ਅਸੀਂ ਜਥੇਦਾਰ ਸਾਹਿਬਾਨ ਦੀ ਨਹੀਂ ਮੰਨਾਂਗੇ ਤਾਂ ਮੇਰਾ ਖਿਆਲ ਆ ਵੀ ਫਿਰ ਤਾਂ ਬੜੀ ਮਾੜੀ ਗੱਲ ਆ।
ਤਾਂ ਬਹੁਤ ਬਹੁਤ ਧੰਨਵਾਦ ਅਯਾਲੀ ਸਾਹਿਬ। ਤਾਂ ਇਹ ਸਨ Manpreet Singh Ayali, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਤੇ ਪੰਜ ਜੋ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਉਸ ਦੇ ਵਿੱਚ ਮੁੱਖ ਲੀਡਰਾਂ ਦੇ ਵਿੱਚੋਂ ਆਉਂਦੇ ਨੇ। ਤਾਂ ਅੱਜ ਉਹਨਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅੱਜ ਜੋ ਪੰਜ ਮੈਂਬਰੀ ਕਮੇਟੀ ਇਕੱਤਰ ਹੋਈ ਸੀ, ਉਸ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਫੈਸਲਾ ਭੇਜ ਦਿੱਤਾ ਗਿਆ ਕਿ ਅਕਾਲੀ ਦਲ ਨੇ ਸਾਡੇ ਤੋਂ ਬਿਨਾਂ ਜਿਹੜੀ ਉਹ ਭਰਤੀ ਕਰ ਲਈ ਹੈ। ਤੇ ਉਸ ਤੋਂ ਬਾਅਦ ਕੀ ਫੈਸਲਾ ਲੈਣਾ ਸ਼੍ਰੀ ਅਕਾਲ ਤਖਤ ਸਾਹਿਬ ਲੈਣਗੇ ਤੇ ਉਸ ਤੋਂ ਉਸ ਫੈਸਲੇ ਦੇ ਮੁਤਾਬਕ ਇਹ ਪੰਜ ਮੈਂਬਰੀ ਕਮੇਟੀ ਜਾਂ ਕਹਿ ਲਿਆ ਜਾਵੇ ਜਾਂ ਸੱਤ ਮੈਂਬਰੀ ਕਮੇਟੀ ਕਹਿ ਲਿਆ ਜਾਵੇ, ਇਹ ਚੱਲਣ ਦੇ ਲਈ ਤਿਆਰ ਹੈ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਟਿਆਲਾ।